ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ New Ford ਵਾਲਿਆਂ ਕੰਨਿਓ ਲੈ ਕੇ ਹਾਜ਼ਰ ਹੋਏ ਹਾਂ ਵੀਰੇ ਜੀ 533 IMT Massey ਵੀਰ ਜੀ। ਇਹਨੂੰ ਤੁਸੀਂ ਦੇਖੋ, ਬਹੁਤ ਸੋਹਣਾ ਬਣਾਇਆ ਵੀਰ ਜੀ, ਚੈੱਕ ਕਰ ਸਕਦੇ ਹੋ। ਤੇ ਇਹਦੇ ਆਪਾਂ ਫਰੰਟ ਤੇ ਬੰਪਰ ਲਾਇਆ ਜੀ, ਜਿਹੜਾ 1 ਕੁਆਂਟਲ ਦਾ ਹੀ ਪੂਰਾ। LED ਲਾਈਟਾਂ ਲਾਈਆਂ ਵੀਰ ਜੀ ਇਹਨੂੰ ਨਵੇਂ ਮਾਡਲ ਤੇ ਜੀ। ਲੋਗੋ ਇਹਦਾ ਚੈੱਕ ਕਰ ਸਕਦੇ ਹੋ, ਓਰੀਜਨਲ ਜੋ ਇਹਨੂੰ ਨਾਲ ਆਉਂਦਾ ਸੀਗਾ ਜੀ। ਹਾਂਜੀ ਵੀਰ ਜੀ, ਬਾਕੀ ਦਾ ਤੁਸੀਂ ਜੈਂਕ ਕੋਡ ਦਾ ਰੰਗ ਦੇਖ ਸਕਦੇ ਹੋ ਜੀ, ਜਿਹੜਾ ਆਪਾਂ ਕਰਾਇਆ ਹੋਇਆ ਵੀਰੇ। ਦਿਖਾਓ ਦਵਿੰਦਰ ਨਟ ਬੋਲਟ ਵਗੈਰਾ। ਹਾਂਜੀ, ਆਹ ਸਾਰਾ ਹੀ ਇਹਦੀ ਫਿਟਿੰਗ, ਪੰਪ ਦੀ, ਡੀਜ਼ਲ ਦੀ ਸਾਰੀ ਫਿਟਿੰਗ ਚੈੱਕ ਕਰ ਸਕਦੇ ਹੋ ਜੀ। ਹਾਂਜੀ ਵੀਰ ਜੀ, ਇਹਦੇ ਮੀਟਰ ਆ ਜਿਹੜਾ ਚੈਕੋਸਲੋਵਾਕੀਆ ਵਾਲਾ ਓਰੀਜਨਲ ਚੱਲਦਾ ਜੀ ਨਾਲ ਦਾ ਟਰੈਕਟਰ ਦੇ। ਹਾਂਜੀ, ਇੱਕ ਆਪਾਂ ਇਹਦਾ ਸਲੈਂਸਰ ਵੀਰ ਜੀ ਓਰੀਜਨਲ ਤਿਆਰ ਕਰਵਾਇਆ ਇਹ, ਜਾਣੀ ਕਿ ਜਿਹੜਾ ਥੋੜੀ ਵਿਸਲ ਮਾਰਦਾ, ਜਾਣੀ ਕਿ ਸੀਟੀ ਵਗੈਰਾ ਮਾਰਦਾ ਇਹਦੇ ਚੋਂ, ਚੈੱਕ ਕਰ ਸਕਦੇ ਹੋ। ਇੱਕ ਆਪਾਂ ਇਹਦੇ ਵਿੱਚ ਜੀ ਫੁੱਟ ਰੈਸਟ ਲਾਏ ਆ। ਇਹਦੇ ਜਿਹੜੇ ਪੈਡਲ ਆ ਥੱਲਿਓਂ ਹੋਰ ਹਿਸਾਬ ਨਾਲ ਹੁੰਦੇ ਆ, ਜਾਣੀ ਕਿ ਆਪਾਂ ਇਹਦੀ ਕੋਈ ਹਾਂਡੀ ਨਹੀਂ ਚੇਂਜ ਕੀਤੀ ਗਈ, ਉਹੀ ਹਾਂਡੀ ਦੇ ਵਿੱਚ ਆਪਾਂ ਇਹਨੂੰ ਤਿਆਰ ਕੀਤਾ ਪੈਡਲਾਂ ਦਵਿੰਦਰ ਥੱਲਿਓਂ ਦਿਖਾਇਓ ਸਾਰਾ। ਇਹਦਾ ਤੁਸੀਂ ਕਲੱਚ ਦੇਖ ਸਕਦੇ ਹੋ ਜੀ, ਦਵਿੰਦਰ ਦਿਖਾਇਓ ਬਸ। ਹਾਂਜੀ, ਆਹ ਦੇਖੋ, ਇੱਕ ਹੱਥ ਨਾਲ ਵੀਰ ਜੀ ਨੱਪ ਹੁੰਦਾ ਕਲੱਚ ਇਹਦਾ, ਇੰਨਾ ਸਮੂਥ ਆ ਜੀ। ਆਹ ਦੇਖੋ, ਆਹ ਕਿੰਨਾ ਕੁ ਫੋਰਸ ਕਰਨਾ ਪੈਂਦਾ, ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਬਾਕੀ ਇਹਦੇ ਮਡਗਾਰਡ ਆ ਜਿਹੜੇ ਫਾਰਮ ਟਰੈਕ ਕਲਾਸਿਕ ਵਾਲੇ ਲਾਏ ਗਏ ਆ ਜੀ। ਤੇ ਟਾਇਰ ਆ ਜਿਹੜੇ 13/6/28 ਦੇ ਰੇਡੀਅਲ ਪਾਏ ਗਏ ਆ ਜੀ ਇਹਦੇ 'ਚ। ਬਾਕੀ ਆ ਲਾਈਟਾਂ ਜਿਹੜੀਆਂ ਆਪਾਂ ਫਾਰਮ ਟਰੈਕ ਦੀਆਂ LED front ਵਾਲੀਆਂ ਤੇ ਬੈਕ ਉਹੀ ਲਾਈਆਂ ਜੀ। ਹਾਂਜੀ, ਇੱਕ ਆਹ ਆਰਮ ਰੈਸਟ ਲਾਏ ਆ ਜੀ ਇਹਦੇ 'ਚ। ਹਾਂਜੀ, ਬਾਕੀ ਤੁਸੀਂ ਹੁੱਕ ਦੇਖ ਸਕਦੇ ਹੋ। ਹਾਂਜੀ, ਇਹ ਬਹੁਤ ਹੈਵੀ ਲਾਈ ਗਈ ਹੈ ਜੀ। ਬਾਕੀ ਆ ਸੰਗਲਾਂ ਵਗੈਰਾ ਦੇ ਸਾਰੇ ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਬਾਕੀ ਆ ਲਾਈਟ ਬੈਕ ਤੇ ਇਹਦੀ ਰੀਜਨਲ ਜਿਹੜੀ ਆਉਂਦੀ ਮੈਸੀ ਨੂੰ ਉਹੀ ਨੰਬਰ ਪਲੇਟ ਲਾਈਟ ਤੋਂ ਲੈ ਕੇ ਤਕਰੀਬਨ ਡਿਟੇਲ ਦੇ ਵਿੱਚ ਵੀਰ ਜੀ ਸਾਰਾ ਹੀ ਇਹਨੂੰ ਜੈਨੂਅਨ ਤਿਆਰ ਕੀਤਾ ਗਿਆ ਜੀ। ਬਾਕੀ ਆ ਬ੍ਰੇਕਾਂ ਵਾਲਾ ਇਧਰੋਂ ਵੀ ਦੇਖ ਸਕਦੇ ਹੋ ਤੁਸੀਂ ਫੁੱਟ ਰੈਸਟ। ਆ ਦੇਖੋ, ਬ੍ਰੇਕ ਇੱਥੇ ਸਮੂਥ ਪੂਰੇ ਕੰਮ ਕਰ ਰਹੇ ਆ। ਬਾਕੀ ਆ ਦੇਖੋ, ਆਪਾਂ ਇਹਦੇ ਬ੍ਰੇਕ ਅਲੱਗ-ਅਲੱਗ ਕਰਨ ਨੂੰ ਕਿੱਲੀ ਲਾਈ ਹੈ ਜੀ। ਹਾਂਜੀ, ਬਾਕੀ ਆ ਸੈਲਫ ਦਾ ਦੇਖ ਸਕਦੇ ਹੋ ਫਿਟਿੰਗ ਜੀ, ਜੈਨੂਅਨ ਨਾਲ ਦੀ ਸੈਲਫ ਆ ਜੀ ਵੱਡੀ ਇਹਦੇ ਜਿਹੜੀ ਆਉਂਦੀ ਸੀ। ਇੱਕ ਇਹਦੇ ਆ ਬਾਈ ਜੀ ਉਹਨਾਂ ਨੇ ਪੰਪ ਆ ਜਿਹੜਾ ਇਹਦਾ ਮੇਡ ਇਨ ਇੰਗਲੈਂਡ ਤੋਂ ਮੰਗਾਇਆ ਜੀ, ਆਹ ਜਿਹੜਾ ਜੈਨੂਅਨ ਆ ਨਾਲ ਦਾ, ਇਹ ਪਹਿਲਾਂ ਨਹੀਂ ਸੀ ਆਉਂਦਾ। ਇੱਕ ਵੀਰ ਜੀ ਇਹਦੇ ਜਿੰਨੀ ਕੁ ਤੁਹਾਨੂੰ ਨੌਲੇਜ ਹੋਣੀ ਆ, ਅਸੀਂ ਥੋੜਾ ਘਣਾ ਆਪਦੇ ਕੰਨਿਓ ਕਰਕੇ ਇਹਨੂੰ ਨਾ ਅਸੀਂ ਹੀਟਰ ਚੱਲਦਾ ਕੀਤਾ ਵੀਰ ਜੀ ਇਹਦੇ। ਆ ਡੀ ਲਾਈ ਟੀ ਲਾਈ ਹੈ ਜੀ। ਹਾਂਜੀ, ਚੈੱਕ ਕਰ ਸਕਦੇ ਹੋ। ਬਾਕੀ ਸਾਰਾ ਜੀ ਬਹੁਤ ਡਿਟੇਲ ਨਾਲ ਇਹਨੂੰ ਤਿਆਰ ਕੀਤਾ ਗਿਆ ਜੀ ਸਾਰੇ ਨੂੰ।
ਹਾਂਜੀ, ਆ ਜਿਹੜੇ ਹੈਂਚ ਵਗੈਰਾ ਬੋਲਟ ਨਹੀਂ ਮਿਲਦੇ ਜੀ, ਇਹ ਵੀ ਆਪਾਂ ਓਰੀਜਨਲ ਲੈ ਕੇ ਲਾਏ ਆ ਜੀ, ਚੈੱਕ ਕਰ ਸਕਦੇ ਹੋ ਸਾਰੇ। ਹਾਂਜੀ, ਪੇਂਟ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਤੁਸੀਂ, 2K ਦੇ ਵਿੱਚ ਕੀਤਾ ਗਿਆ ਵੀਰ ਜੀ ਇਹ। ਹਾਂ, ਇਹ ਲਾਣੇਦਾਰ ਲਿਖਾਇਆ ਗਿਆ ਜੀ ਉੱਤੇ ਇਹਦੇ, ਉਹ ਹੈ ਤਾਂ 533 IMT। ਹਾਂਜੀ, ਕੀ ਆ ਸੀਟ ਆ ਜੀ, ਸੀਟ ਲਾਈ ਗਈ ਹੈ ਜੀ ਇਹਦੇ, ਏਅਰ ਵਾਲੀ ਹੈ ਜੀ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਫੀਡਬੈਕ ਦਿਓ ਜੀ ਕਿੱਦਾਂ ਦਾ ਤਿਆਰ ਹੋਇਆ। ਤੁਸੀਂ ਸਾਨੂੰ ਸਾਡੇ ਚੈਨਲ ਆ ਦੋਨੇ ਹੀ, ਉਹਨਾਂ ਦਾ ਤੁਹਾਨੂੰ ਫੀਡਬੈਕ ਦਿਓ ਜੀ ਇਹਦਾ।